ਆ ਤੁਸੀਂ ਥੋੜ੍ਹੇ ਦਿਨਾਂ ਤੋਂ ਸੁਣਿਆ ਹੋਊਗਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ, ਪੰਥ ਰਤਨ ਫਖਰੇ ਕੌਮ ਭਾਈ ਗੁਰਦੇਵ ਸਿੰਘ ਕਾਉਂਕੇ ਦਾਸ ਨੇ ਬਹੁਤ ਨੇੜੇ ਹੋ ਕੇ ਉਹਨਾਂ ਦਾ ਜੀਵਨ ਵੇਖਿਆ, ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਸੁੱਚ ਤੇ ਪਹਿਰਾ ਦਿੱਤਾ, ਜਿਨ੍ਹਾਂ ਨੇ ਰਹਿਤ ਵਿੱਚ ਤਿਆਰ ਬਰ ਤਿਆਰ ਰਹਿ ਕੇ ਗੁਰਸਿੱਖਾਂ ਵਾਲਾ ਜੀਵਨ ਕਮਾਇਆ, ਜਿਹੜੇ ਹਮੇਸ਼ਾ ਨਾਮ ਰਸੀਏ, ਨਾਮ ਜਪਦੇ ਰਹਿੰਦੇ, ਕਥਾ ਕੀਰਤਨ ਕਰਦੇ, ਲੋਕਾਂ ਦੇ ਝਗੜੇ ਮੁਕਾਉਂਦੇ, ਦਹਾਕਿਆਂ ਤੋਂ ਛੱਡੀਆਂ ਹੋਈਆਂ ਕੁੜੀਆਂ ਨੂੰ ਘਰੇ ਵਸਾ ਦੇਣਾ, ਬਹੁਤ ਝਮੇਲੇ ਖਤਮ ਕਰ ਦੇਣੇ, ਪਰਉਪਕਾਰ ਕਰਨਾ, ਇਹ ਉਹਨਾਂ ਦਾ ਜੀਵਨ ਸੀ। ਪਰ ਮੌਕੇ ਦੀ ਸਰਕਾਰ ਨੇ ਸਿੰਘ ਸਾਹਿਬ ਨੂੰ ਬਿਨਾਂ ਕਿਸੇ ਕਾਰਨ ਫੜ ਕੇ ਉਹਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦਾ ਅੰਗ ਅੰਗ ਤੋੜਿਆ, ਫਿਰ ਅੰਗ ਅੰਗ ਵੱਢਿਆ। ਹੈ ਸੀ ਕੋਈ ਗੁਨਾਹ? ਕੋਈ ਗੁਨਾਹ ਤਾਂ ਹੈ ਨਹੀਂ ਸੀ। ਫਿਰ ਵੱਢ ਕੇ ਦਰਿਆ ਵਿੱਚ ਰੋੜ੍ਹ ਦਿੱਤਾ ਤੇ ਫਿਰ ਝੂਠ ਬੋਲਿਆ ਵੀ ਨਹੀਂ ਤੇ ਫੜਿਆ ਹੀ ਨਹੀਂ। ਸਾਧ ਸੰਗਤ, ਅਸੀਂ ਖੁਦ ਕੁਝ ਗੁਰਸਿੱਖਾਂ ਨੇ ਉਪਰਾਲਾ ਕਰਕੇ, ਦਾਸ ਵੀ ਨਾਲ ਸੀ, ਇੱਕ ਕਮਿਸ਼ਨ ਬਣਵਾਇਆ ਸਰਕਾਰ ਤੋਂ। ਉਹ ਕਮਿਸ਼ਨ ਨੇ ਕਹਿ ਦਿੱਤਾ ਕਿ ਭਾਈ ਗੁਰਦੇਵ ਸਿੰਘ ਸਿੰਘ ਸਾਹਿਬ, ਜਿਵੇਂ ਮੌਕੇ ਦੀ ਪੁਲਿਸ ਕਹਿੰਦੀ ਹੈ ਵੀ ਦੌੜ ਗਿਆ, ਉਹ ਦੌੜਿਆ ਨਹੀਂ। ਇਹਦੀ ਤਫਤੀਸ਼ ਕਰਨ ਵਾਸਤੇ ਉਸ ਮੌਕੇ ਦੇ ਇੰਸਪੈਕਟਰ ਦੇ ਉੱਪਰ ਕੇਸ ਦਰਜ ਕਰਕੇ ਇਹਦੀ ਤਫਤੀਸ਼ ਹੋਣੀ ਚਾਹੀਦੀ ਹੈ। ਤੇ ਸਾਧ ਸੰਗਤ ਜੀ, ਪੰਥਕ ਕਹਾਉਣ ਵਾਲੀਆਂ ਸਰਕਾਰਾਂ ਨੇ ਉਹ ਸਾਰੀ ਫਾਈਲ ਹੀ ਦੱਬ ਛੱਡੀ ਵੀ ਸਿੰਘ ਸਾਹਿਬ ਹੈ, ਇਹ ਤਾਂ ਕਿਸੇ ਇੱਕ ਬੰਦੇ ਦਾ ਨਹੀਂ, ਕਿਸੇ ਦਾ ਕੋਈ ਰਿਸ਼ਤੇਦਾਰ ਨਹੀਂ। ਇੱਕ ਪਾਸੇ ਅਸੀਂ ਸੁਪਰ ਸ਼ਕਤੀ ਮੰਨਦੇ ਹਾਂ ਔਰ ਹੈਗੀ ਹੈ ਸ੍ਰੀ ਅਕਾਲ ਤਖਤ ਸਾਹਿਬ, ਤੇ ਉਹਦੇ ਸੇਵਾਦਾਰ, ਉਹਦੇ ਜਥੇਦਾਰ, ਇਹ ਤੇ ਸਮੁੱਚੀ ਕੌਮ ਦੇ ਜਥੇਦਾਰ ਹਨ। ਤੇ ਜੇ ਉਹਨਾਂ ਨਾਲ ਇਹੋ ਜਿਹਾ ਵਰਤਾਓ ਹੁੰਦਾ ਹੈ, ਇਹੋ ਜਿਹਾ ਤਸ਼ੱਦਦ ਹੁੰਦਾ ਹੈ, ਤਸ਼ੱਦਦ ਤੋਂ ਬਾਅਦ ਉਹਨਾਂ ਦੀ ਸਾਰੀ ਇਸ ਕਹਾਣੀ ਨੂੰ ਉਹਦੇ ਉੱਪਰ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਫਿਰ ਜ਼ਿੰਮੇਵਾਰ ਕੌਣ ਹੈ? ਆ ਪਿਛਲੇ ਦਿਨਾਂ ਤੋਂ ਮਨੁੱਖੀ ਅਧਿਕਾਰ ਸੰਗਠਨਾਂ ਨੇ ਬਹੁਤ ਮਿਹਨਤ ਕਰਕੇ ਉਹ ਸਾਰੀ ਰਿਪੋਰਟ ਉਜਾਗਰ ਕਰਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਨੂੰ ਸੌਂਪਤੀ। ਸਿੰਘ ਸਾਹਿਬ ਜੀ, ਸਾਨੂੰ ਸਰਕਾਰਾਂ ਤੇ ਤਾਂ ਭਰੋਸਾ ਹੈ ਨਹੀਂ, ਪਰ ਆਹ ਅਸਲੀਅਤ ਹੈ, ਜਿਨ੍ਹਾਂ ਬੰਦਿਆਂ ਨੇ ਰਿਪੋਰਟ ਦਬਾ ਕੇ ਰੱਖੀ, ਜਿਨ੍ਹਾਂ ਬੰਦਿਆਂ ਨੇ ਤਸ਼ੱਦਦ ਕੀਤਾ, ਜਿਨ੍ਹਾਂ ਬੰਦਿਆਂ ਨੇ ਸਿੰਘ ਸਾਹਿਬ ਦਾ ਕਤਲ ਕੀਤਾ, ਹੁਣ ਤਾਂ ਇਨਸਾਫ ਦਿਓ।
ਸਾਧ ਸੰਗਤ ਜੀ, ਆਪਾਂ ਸਾਰੇ ਅਰਦਾਸ ਕਰਿਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰੇ, ਕਿਰਪਾ ਕਰੇ। ਜਦੋਂ ਅਸੀਂ ਕੋਈ ਉਦਮ ਕਰਦੇ ਆ ਨਾ, ਇਹ ਰਲ ਕੇ ਕਰਨਾ ਚਾਹੀਦਾ। ਜਿੰਨੀਆਂ ਸੰਪਰਦਾਵਾਂ ਹੈ, ਜਿੰਨੇ ਸੰਤ ਮਹਾਂਪੁਰਖ ਹੈ, ਜਿੰਨੇ ਕਾਰ ਸੇਵਾ ਵਾਲੇ ਮਹਾਤਮਾ ਹੈ, ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ ਹੈ, ਇਹੋ ਜਿਹੇ ਮੁੱਦੇ ਤੇ ਆਵਾਜ਼ ਉਠਾਉਣੀ ਚਾਹੀਦੀ ਹੈ। ਬੋਲ ਸੋ ਧਰਮੜੀਆ ਮੋਨ ਕਤ ਧਾਰੀ ਰਾਮ। ਕਾਹਦੇ ਲਈ ਮੌਨ ਧਾਰੀ ਹੈ? ਧਰਮ ਦੇ ਨਾਂ ਤੇ ਤਾਂ ਬੋਲੋ, ਇਕੱਠੇ ਹੋਵੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਫੇਰ ਰਹਿਮਤ ਕਰਨਗੇ। ਸੋ ਜਿਹੜੇ ਬੰਦੇ ਗੁਨਾਹਗਾਰ ਹੈ, ਉਹਨਾਂ ਨੂੰ ਸੰਗਤ ਦੇ ਕਟਹਿਰੇ ਵਿੱਚ ਵੀ ਖੜਾ ਕਰੀਏ ਤੇ ਕਾਨੂੰਨ ਦੇ ਕਟਹਿਰੇ ਵਿੱਚ ਵੀ ਖੜਾ ਕਰੀਏ। ਇੱਥੇ ਤਾਂ ਉਦਮ ਕਰਨਾ ਚਾਹੀਦਾ।